ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦਾ hologram ਜੋ ਕਿ ਵਰਲਡ ਟੂਰ ਦੋ ਹਜ਼ਾਰ ਛੱਬੀ ਦੇ ਵਿੱਚ ਕੱਢਿਆ ਜਾਏਗਾ, ਜੋ ਕਿ ਹੈ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਪੋਸਟਾਂ ਪਾ ਕੇ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ babbu maan ਵੀ ਜੋ ਕਿ ਹੈ ਸਿੱਧੂ ਮੂਸੇਵਾਲੇ ਦੀ ਘਰ ਦੀ ਸਪੋਰਟ ਦੇ ਵਿੱਚ ਆਏ ਹਨ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕਿ ਸਿੱਧੂ ਮੂਸੇਵਾਲਾ ਜਿਉਂਦਾ ਸੀ, ਉਦੋਂ babbu maan ਤੇ ਸਿੱਧੂ ਮੂਸੇਵਾਲੇ ਵਿੱਚ ਬਹੁਤ ਜ਼ਿਆਦਾ ਕੰਟਰੋਵਰਸੀ ਚੱਲਦੀ ਰਹਿੰਦੀ ਸੀ ਕਿ ਟੇਕ ਨੋਟਸ ਨਵਾਂ ਗਾਣਾ ਸਿੱਧੂ ਮੂਸੇਵਾਲੇ ਦਾ ਆਉਣ ਤੋਂ ਬਾਅਦ ਕਿ ਉਸ ਵਿੱਚ ਕਈ ਵਿਰੋਧੀਆਂ ਨੂੰ ਉਸਨੇ ਟਾਰਗੇਟ ਵੀ ਕੀਤਾ ਸੀ ਔਰ ਦੋਸਤੋ, babbu maan ਵੱਲੋਂ ਉਸ ਉੱਪਰ ਕੋਈ ਵੀ ਰਿਐਕਟ ਨਹੀਂ ਸੀ ਕੀਤਾ ਗਿਆ। ਕਿ ਦੋਸਤੋ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ babbu maan ਵੱਲੋਂ ਇੱਕ post ਸਾਂਝੀ ਕੀਤੀ ਗਈ ਹੈ, ਉਸ ਵਿੱਚ ਲਿਖਿਆ ਗਿਆ ਹੈ ਕਿ ਮੇਰਾ ਕਿਸੇ ਵੀ ਇੰਡਸਟਰੀ ਦੇ ਸਿੰਗਰ ਜਾਂ ਐਕਟਰ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਕਿ ਜਦੋਂ ਸਿੱਧੂ ਮੂਸੇਵਾਲੇ ਦੇ ਜੋ ਕਿ ਜਾਣ ਤੋਂ ਬਾਅਦ ਮੈਨੂੰ ਬਹੁਤ ਹੀ ਦੁੱਖ ਹੋਇਆ, ਕਿ ਹੁਣ ਜਦੋਂ ਸਿੱਧੂ ਪਰਿਵਾਰ ਵੱਲੋਂ ਜੋ ਕਿ ਦੱਸਿਆ ਗਿਆ ਹੈ ਕਿ ਅਸੀਂ hologram ਸਿੱਧੂ ਮੂਸੇਵਾਲੇ ਦਾ ਵਰਲਡ ਟੂਰ ਕੱਢਣ ਲੱਗੇ ਹਾਂ, ਕਿ babbu maan ਵੱਲੋਂ ਕਿਹਾ ਗਿਆ ਕਿ ਮੈਂ ਬਹੁਤ ਹੀ ਖੁਸ਼ੀ ਜ਼ਾਹਿਰ ਕਰ ਰਿਹਾ ਹਾਂ ਕਿ ਬਹੁਤ ਹੀ ਚੰਗਾ ਉਪਰਾਲਾ ਕਰ ਰਹੇ ਹਨ, ਕਿ ਲੋਕਾਂ ਦੇ ਦਿਲਾਂ ਦੇ ਵਿੱਚ ਸਿੱਧੂ ਮੂਸੇਵਾਲੇ ਲਈ ਪਿਆਰ ਹਮੇਸ਼ਾ ਹਮੇਸ਼ਾ ਲਈ ਜੋ ਕਿ ਇੱਦਾਂ ਹੀ ਜਿੰਦਾ ਰਹੇਗਾ। ਕਿ ਬਾਕੀ ਦੋਸਤੋ, ਤੁਸੀਂ babbu maan ਨੇ ਇਹ ਵੀ ਕਿਹਾ ਹੈ ਕਿ ਅਸੀਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਸਿੱਧੂ ਮੂਸੇਵਾਲੇ ਨਾਲ ਮੇਰਾ ਪਹਿਲਾਂ ਵੀ ਕੋਈ ਵੈਰ ਵਿਰੋਧ ਨਹੀਂ ਸੀ, ਬਸ ਲੋਕਾਂ ਨੇ ਜੋ ਕਿ ਹੈ ਗਲਤ ਪੋਸਟਾਂ ਪਾ ਪਾ ਕੇ ਸਾਨੂੰ ਜੋ ਕਿ ਹੈ ਐਦਾਂ ਦਾ ਬਣਾ ਦਿੱਤਾ। ਕਿ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।